ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਜੋ ਕੱਲ ਦੀ ਰਣਨੀਤੀ ਬਣਾਈ ਸੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦਿੱਤੇ ਇੱਕ ਬੰਨੇ ਗੱਲਬਾਤ ਦਾ ਸੱਦਾ ਦਿੱਤਾ ਔਰ ਗੱਲਬਾਤ ਚੱਲ ਰਹੀ ਆ ਚੱਲਦੀ ਗੱਲਬਾਤ ਦੇ ਵਿੱਚ ਜਿਵੇਂ ਐਂਬੂਲੈਂਸਾਂ ਲਿਆਣ ਕੇ ਜਿਵੇਂ ਵਾਟਰ ਕੈਰੀਨ ਦੀਆਂ ਗੱਡੀਆਂ ਲਿਆ ਕੇ ਜਿਵੇਂ ਹਜ਼ਾਰਾਂ ਦਾਦ ਵਿੱਚ ਫੋਰਸ ਦੇ ਜੀ.ਐਸ.ਪੀ. ਲਿਆ ਕੇ ਜਿਵੇਂ ਟੈਂਪਾਂ ਦਾ ਅਜਾੜਾ ਕੀਤਾ ਗਿਆ ਜਿਵੇਂ ਮਾਮਾ ਭੈਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਔਰ ਜਿਵੇਂ ਬਜ਼ੁਰਗ ਕਿਸਾਨਾਂ ਦੀਆਂ ਪੱਗਾਂ ਲਾਈਆਂ ਵਾ ਇਹ ਦਰਿੰਦਗੀ ਦਾ ਨੰਗਾ ਨਾਜ ਨੱਚਿਆ ਵਾ ਭਗਵੰਤ ਮਾਨ ਦੀ ਸਰਕਾਰ ਨੇ ਹਾਲਾਂਕਿ ਦਸਾਂ ਜਿਹੜੇ ਉਹ ਕੋਈ ਰਸਤਾ ਰੋਕੇ ਨਹੀਂ ਬਿਠੇ ਰਸਤਾ ਰੋਕਿਆ ਸੀਗਾ ਕੇਂਦਰ ਦੀ ਸਰਕਾਰ ਨੇ ਔਰ ਹਰਿਆਣੇ ਦੀ ਸਰਕਾਰ ਨਾਲ ਰਲ ਕੇ ਕਿਸਾਨ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਨੇ ਕਿਉਂਕਿ ਦਿੱਲੀ ਨਾਲ ਸੰਬੰਧਤ ਮੰਗਾਂ ਨਹੀਂ ਭਗਵੰਤ ਮਾਨ ਨੇ ਆਪਣੀ ਵਫਾਦਾਰੀ ਕੇਂਦਰ ਨਾਲ ਨਿਭਾਉਦੇ ਆ ਆ ਜਿਹੜਾ ਕਾਰਨਾਮਾ ਕੱਲ ਦਾ ਕੀਤਾ ਵਾ ਇਹਦਾ ਹਰ ਹਾਲ ਦੇ ਵਿੱਚ ਕਮਰਾਜਾ ਭੁਗਤਣਾ ਪਊਗਾ ਅਸੀਂ ਕਹਿੰਨੇ ਆਂ ਭਗਵੰਤ ਮਾਨ ਜੀ ਬੜਿਆ ਚਾਵਾ ਨਾਲ ਤੁਹਾਨੂੰ ਚੁਣਿਆ ਸੀਗਾ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ ਤੁਸੀਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ ਪਰ ਲੋਕਾਂ ਦੀਆਂ ਲਾਸਾਂ ਦੇ ਉੱਤੋਂ ਲੰਘ ਕੇ ਲੋਕਾਂ ਦੀਆਂ ਪੱਗਾਂ ਰੋਲ ਕੇ ਲੋਕਾਂ ਨੂੰ ਘੁੱਟ ਕੇ ਕਦੀ ਵੀ ਕੁਰਸੀ ਕੈਂਡੀ ਦੀ ਕੁਰਸੀ ਦੇ ਕੀੜੇ ਜਿਹੜੇ ਉਹ ਦੇਸ਼ ਖਾ ਰਹੇ ਆ ਇਹ ਸਾਨੂੰ ਵੀ ਪਤਾ ਤੇ ਲੋਕਾਂ ਨੂੰ ਪਤਾ ਵਾ ਆਉਣ ਲੈ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਚੰਡੀਗੜ੍ਹ ਖੋਹ ਲਿਆ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਦਿੱਲੀ ਖੋਹ ਲੀਆ ਲੋਕ ਤੁਹਾਡੇ ਤੋਂ ਪਿੰਡ ਖੋਣਗੇ ਲੋਕ ਤੁਹਾਡੇ ਤੋਂ ਚੌਂਕ ਖੋਣਗੇ ਕਿੱਥੇ ਜਾ ਕੇ ਮੂੰਹ ਖਾਉਣਾ ਜੇ ਆਉਣ ਵਾਲਾ ਸਮਾਂ ਦੱਸੂਗਾ ਪਰ ਇੱਕ ਗੱਲ ਯਾਦ ਰੱਖਿਓ ਜੀ ਜਿਹੜੇ ਲੜਨ ਵਾਲੇ ਹੁੰਦੇ ਆ ਉਹ ਕੱਚੀ ਗੜੀ ਨੂੰ ਵੀ ਕਿਲਾ ਬਣਾ ਕੇ ਲੜ ਲੈਂਦੇ ਆ ਜਿਹੜੇ ਲੜਨ ਵਾਲੇ ਹੁੰਦੇ ਆ ਉਹ ਦੋ ਵੀ ਪਿੱਠਾਂ ਜੋੜ ਕੇ ਲੜਦੇ ਆ ਜੇ ਤੁਹਾਨੂੰ ਇਹ ਚੀਜ਼ਾਂ ਸਾਨੂੰ ਕੁੱਟ ਕੇ ਤਸ਼ੱਦਦ ਕਰਕੇ ਮਾਵਾਂ ਭੈਣਾਂ ਦੇ ਤਸ਼ੱਦਦ ਕਰਕੇ ਕੈਂਪ ਟਾ ਕੇ ਲੰਗਰ ਟਾ ਕੇ ਇਹ ਚੀਜ਼ਾਂ ਵਾਰਾ ਖਾਧੀਆਂ ਤੁਹਾਨੂੰ ਮੁਬਾਰਕ ਅੱਜ ਦੋਹਾਂ ਫੋਰਮਾਂ ਵੱਲੋਂ ਪੰਜਾਬ ਹਰਿਆਣਾ ਦੇ ਬਾਕੀ ਸੂਬਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਕੇ ਚੜਦੀ ਕਲਾ ਦੇ ਨਾਲ ਆਪਣੇ ਜਿਹੜੇ ਗ੍ਰਿਫਤਾਰ ਆਗੂ ਆ ਉਹਨਾਂ ਨੂੰ ਵੀ ਅਸੀਂ ਅਸ਼ੀਰਵਾਦ ਦੇਵਾਂਗੇ ਇੱਥੇ ਬਹਿ ਕੇ ਤੁਸੀਂ ਜਿੰਨੀ ਦੇਰ ਮਰਜ਼ੀ ਅੰਦਰ ਰੱਖਿਓ ਜੀ ਔਰ ਲੋਕਾਂ ਨੂੰ ਇਕੱਠਿਆਂ ਕਰਕੇ ਫਿਰ ਤੋਂ ਇਹ ਲੜਾਈ ਦੇ ਮੈਦਾਨ ਦੇ ਵਿੱਚ ਆ ਸੋ ਹਰ ਹਾਲ ਦੇ ਵਿੱਚ ਸਰਕਾਰ ਨੂੰ ਹਰਨਾ ਪਊਗਾ ਲੋਕ ਜਿੱਤਣਗੇ ਧੰਨਵਾਦ ਮੈਂ ਸਤਰਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਮੈਣੀ ਪੰਜਾਬ ਦੇ ਸੁਭਾ ਦੇ ਜੋ ਵੀ ਮੋਦੀ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਉਹਦੇ ਇਸ਼ਾਰੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਜਮੂਰੀ ਹੱਕਾਂ ਦਾ ਕਹਾਣ ਕਰਦੇ ਆ ਸ਼ਬੂ ਖਰੌਰੀ ਬਾਡਰਾਂ ਦੇ ਉੱਤੇ ਜਿਹੜਾ ਵਾ ਜ਼ਬਰਦਸਤੀ ਕਰਕੇ ਅਤਿਆਚਾਰ ਕੀਤਾ ਵਾ ਲਾਖੀ ਚਾਰਜ ਕੀਤਾ ਵਾ ਧਰਨੇ ਖੇੜੇ ਆ ਗਿਰੋਦਾਰ ਕੀਤੇ ਆ ਕਿਸਾਨਾਂ ਨੂੰ ਇਹਦੀ ਅਸੀਂ ਸਖਤ ਨਖੇਦੀ ਕਰਦੇ ਆ ਤੇ ਇਹ ਲੋਕ ਹੱਕਾਂ ਦਾ ਕਹਾਣ ਆ ਜਮੂਰੀ ਹੱਕਾਂ ਦਾ ਕਹਾਣ ਆ ਇਹ ਮਨੁੱਖੀ ਹੱਕਾਂ ਦਾ ਕਹਾਣ ਆ ਜਦੋਂ ਕਿ ਕਿਸਾਨਾਂ ਨੇ ਤੇ ਦਿੱਲੀ ਜਾਣਾ ਸੀ ਸਾਰੇ ਨੇ ਛੜਕ ਰੋਕੀ ਸੀ ਗੈਰ ਕਾਨੂੰਨੀ ਤੌਰ ਤੇ ਛੜਕ ਜਿਹੜੀ ਉਹ ਕੇਂਦਰ ਸਰਕਾਰ ਦੇ ਸਾਰੇ ਤੇ ਹਰਿਆਣਾ ਸਰਕਾਰ ਨੇ ਕੰਦਾ ਕੱਢ ਕੇ ਰੋਕੀ ਹੋਈ ਆ ਪਿਛਲੇ 1 ਸਾਲ ਤੇ ਇਹ ਸੁਧਾਰ ਦੇ ਉੱਤੇ ਜਦੋਂ ਕਿ ਕਿਸਾਨ ਤੇ ਦਿੱਲੀ ਜਾਣਾ ਚਾਹੁੰਦੇ ਸੀ ਇਹਨਾਂ ਨੂੰ ਕਿਹੜੇ ਆਧਾਰ ਦੇ ਉੱਤੇ ਜਿਹੜਾ ਉੱਥੇ ਰੈਪ੍ਰੈਸ਼ਨ ਕਰਕੇ ਜਾਂ ਲਾਠੀ ਚਾਰਜ ਕਰਕੇ ਜੋ ਉੱਥੇ ਸਾਰਾ ਜ਼ਬਰਦਸਤੀ ਧਰਨਾ ਖਾਇਆ ਗਿਆ ਵਾ ਯਾਰਾਂ ਦੀ ਦਾਜ ਪੁਛ ਲਾ ਕੇ ਇਹਦੀ ਕੀ ਬਨਾ ਬਣਦੀ ਆ ਇਹ ਸਾਰੀ ਦੁਨੀਆ ਚ ਜਿਹੜਾ ਇਹਨਾਂ ਦਾ ਜਮਹੂਰੀ ਉਹ ਆ ਦੇ ਡੈਮੋਕ੍ਰੇਸੀ ਉਹਦਾ ਬੁਰਕਾ ਜਿਹੜਾ ਪਾੜ ਚੁੱਕਾ ਵਾ ਲੱਤ ਚੁੱਕਾ ਵਾ ਇਹਦਾ ਅੱਖ ਬਿਆਜਾ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਮੋਦੀ ਦੀ ਸਰਕਾਰ ਨੂੰ ਬਹੁਤ ਵੱਡੇ ਵੱਡੇ ਰੂਪ ਦੇ ਵਿੱਚ ਜਿਹੜਾ ਵਾ ਉਹ ਭੁਗਤਣਾ ਪਊਗਾ ਤੇ ਅਸੀਂ ਦੋਨਾਂ ਫਾਰਮਾਂ ਵੱਲੋਂ ਐਲਾਨ ਕਰਦੇ ਆ ਦੋਨੋਂ ਫਾਰਮਾਂ ਐਲਾਨ ਕਰਦੇ ਆ ਕਿ ਅੱਜ ਪੂਰੇ ਪੰਜਾਬ ਦੇ ਅੰਦਰ ਹਰਿਆਣੇ ਦੇ ਅੰਦਰ ਤੇ ਬਾਕੀ ਸੂਬਿਆਂ ਦੇ ਅੰਦਰ ਡਿਮਟੀ ਕਮਿਸ਼ਨ ਦਫ਼ਤਰਾਂ ਅੱਗੇ ਇਸ ਦੇ ਜੋ ਵੀ ਇਹ ਜੋਲ ਮੁਜਾਬਰ ਹੋਇਆ ਵਤਿਆਚਾਰ ਹੋਇਆ ਉਹਦੇ ਖਿਲਾਫ ਧਰਨੇ ਦਿੱਤੇ ਜਾਣਗੇ ਯਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜਾ ਉਹ ਡਿਪਟੀ ਕਮਿਸ਼ਨਰਾਂ ਦੇ ਅੱਗੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰਨਗੇ ਇਹ ਅੱਜ ਸਾਡਾ ਦੋਨਾਂ ਫੋਰਮਾਂ ਵੱਲੋਂ ਲਾਣਿਆ ਕਿ ਜੇਕਰ ਸਰਕਾਰ ਨੇ ਜਿਹੜਾ ਵਾ ਇਹ ਇਸ ਤਰ੍ਹਾਂ ਦਾ ਧੰਮਣ ਚੱਕਰ ਚਲਾਇਆ ਹੋਇਆ ਇਸੇ ਤਰ੍ਹਾਂ ਚਲਾਈ ਰੱਖਿਆ ਇਹ ਜਿਹੜਾ ਵਾ ਜਿਹੜਾ ਹੈ गावा ਆਪਣੇ ਗੜੀਆ ਮੂਵਮੈਂਟ ਜਿਹੜੀ ਸਾਡੀ ਲਹਿਰ ਆ ਜੋ ਵੀ ਇਹ ਧਰਨੇ ਆ ਜਾਂ ਸਾਡਾ ਚਿਗਰਸ਼ਾ ਇਹਨੂੰ ਹੋਰ ਤੇਜ਼ ਕੀਤਾ ਜਾਊਗਾ ਤੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮੰਗਾਂ ਲਈ ਖਰੋਰੀ ਬਾਰਡਰਾਂ ਤੇ ਤੇ ਰਤਨਪੁਰਾ ਬਾਰਡਰਾਂ ਦੇ ਸ਼ੰਭੂ ਬਾਰਡਰਾਂ ਦੇ 13 ਮਹੀਨੇ ਤੋਂ ਆਪਣੇ 14 13 ਸਾਢੇ 13 ਮਹੀਨੇ ਤੋਂ ਮੋਰਚਾ ਲਗਾ ਹੋਇਆ ਸੀ ਉਹ ਮੰਗਾਂ ਦੇ ਹੱਲ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ ਹਰ ਹਾਲਤ ਵਿੱਚ ਸਰਕਾਰ ਜਿਹੜਾ ਸਰਕਾਰ ਨੂੰ ਝਕਾਵਾਂਗੇ ਇਹ ਸਾਡਾ ਇਲਾਨ ਹੈ ਪਰ ਮਲਾਜਮ ਵਿਦਿਆਰਥੀ ਦੁਕਾਨਦਾਰ ਇੱਕਤਾ ਜਿੰਦਾਬਾਦ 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 ਸ਼ਰਧੇ ਬਿਤਰਨ ਵਾਲੀ ਭਗਵੰਤ ਮਾਨ ਦੇ ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ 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 ਰੈਂਪਾ ਦੇ ਹਮਲਾ ਕਰਨ ਵਾਲੇ ਮੁਰਦਾਬਾਦ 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 ਨਾਮ ਦੁਰਿਆ ਪਧਾਰਨ ਵਾਲਾ ਭਗਵੰਤ ਮਾਨ ਤੇ ਉਹਦੀ ਬੁੱਚੜ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ